ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੌਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਦੋਸਤੋ, ਆਂਢ ਗੁਆਂਢ ਪਿੰਡ ਲੰਡੇ, ਸਮਾਲਸਰ, ਭਲੂਰ, ਪਰਲੇ ਪਾਸੇ ਘਣੀਏ ਵਾਲਾ ਰਹਿ ਜਾਂਦਾ, ਔਲਖ ਵੀ ਨਾਲ ਹੀ ਰਹਿ ਜਾਂਦੇ ਆ। ਮੇਰਾ ਰੋਡੇ ਪਿੰਡ ਵੀ ਨੇੜੇ ਹੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਵੀਰ ਦੇ ਪਸ਼ੂ ਰੱਖੇ ਹੋਏ ਆ, ਦੁੱਧ ਦਾ ਕੰਮ ਕਰਦਾ, ਕਾਫੀ ਗਿਣਤੀ 'ਚ ਪਸ਼ੂ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਰਸੀ ਵਹਿੜਾਂ ਵਿਖਾਉਣੀਆਂ ਆ। ਸਾਰਾ ਮਾਲ ਹੀ ਸੇਲ ਹੈ। ਚਾਰ ਜਰਸੀਆਂ, ਚਾਰੇ ਸੋਹਣੀਆਂ, ਚੰਗੇ ਸੀਵਨਾਂ ਦੀਆਂ, ਚੰਗੇ ਹੀ ਗਾਂ ਅੱਗੇ ਸੀਵਨ ਲੱਗੇ ਵੇ ਆ, ਜਿਨ੍ਹਾਂ ਤੋਂ ਇਹ ਪ੍ਰੈਗਨੈਂਟ ਹੈ। ਦੋ ਕਿ ਇਹਨਾਂ ਦੇ ਵਿੱਚੋਂ ਤੋਕੜ ਗੱਭਣ ਹੈ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਦੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਜਾਉਣ ਵਾਲਾ ਜੀ। ਫੋਨ ਨੰਬਰ ਹੈਗਾ 8437526138 ਜੀ।
ਇੱਕ ਵਾਰੀ ਫੇਰ ਦੱਸ ਦਿਓ।
8437526138।
ਇਹ ਚਾਰ ਜਰਸੀਆਂ ਵਿਕਾਊ ਹੈ ਜੀ?
ਹਾਂਜੀ, ਚਾਰ ਜਰਸੀਆਂ ਵਿਕਾਊ ਆ ਜੀ। ਦੋ ਵਿੱਚੋਂ ਤੋਕੜ ਗੱਭਣ ਆ ਤੇ ਦੋ ਸੂਣ ਵਾਲੀਆਂ ਜੀ।
ਕਿਹੜੇ ਪਾਸੋਂ ਲੱਗੀ ਹੈ?
ਆਪਾਂ ਪਰਲੇ ਪਾਸੇ ਚੱਲ।
ਕਿੰਨਵਾਂ ਸੂਆ ਉਹਦਾ ਜੀ?
ਇਹ ਬਾਈ ਤੀਜੇ ਸੂਏ ਵਹਿੜ ਨੇ ਸੂਣਾ ਹੈ।
ਠੀਕ ਹੈ।
ਹਾਂਜੀ, ਇਹ ਥੱਲੇ 32 ਲੀਟਰ ਰਿਕਾਰਡ ਆ ਜੀ ਦੁੱਧ ਦਾ ਇਹਦਾ।
32 ਲੀਟਰ।
ਹਾਂਜੀ ਬਾਈ। ਤੇ ਆਪਣੇ ਕੋਲੇ ਫੋਟੋ ਵੀ ਹੈਗੀ ਆ ਤਿਆਰ ਹੋਈ ਦੀ, ਉਹ ਵੀ ਆਪਾਂ ਦਿਖਾਵਾਂਗੇ।
ਸਹੀ ਹੈ। ਪਿਛਲੇ ਸੂਏ ਦੀ?
ਹਾਂਜੀ, ਪਿਛਲੇ ਸੂਏ ਦੀ ਉਹ ਵੀ ਦਿਖਾ ਦਿੰਦੇ ਆ ਜੀ ਆਪਾਂ।
ਠੀਕ ਹੈ ਜੀ।
ਪਹਿਲਾਂ ਆਪਾਂ ਤੋਰ ਕੇ ਦਿਨ ਇਹ ਬਾਈ 10 ਕੁ ਦਿਨ ਲਊ ਜੀ, 10 15।
ਦਿਨ ਕਿੰਨੇ ਲੈ ਜੂ? ਕੱਢੀ ਬਾਹਰ। ਦੋਸਤੋ, 10-12 ਕੁ ਦਿਨ ਵੀਰ ਦੱਸਦਾ ਮਸਾਂ ਹੀ ਲਊਗੀ। ਤੀਜੇ ਸੂਏ ਜਰਸੀ ਸੂੰਦੀ ਆ, 32 ਲੀਟਰ ਦੂਜੇ ਸੂਏ ਵੀਰ ਦੱਸਦਾ ਦੁੱਧ ਇਹਦੇ ਥੱਲੋਂ ਅਸੀਂ ਖੁੱਲਾ ਚੋਇਆ। ਦੂਜੇ ਸੂਏ ਦੀ ਜਮਾਂ ਤਿਆਰ ਦੀ ਬਾਈ ਕਹਿੰਦਾ ਵੀਡੀਓ ਹੈਗੀ ਆਪਣੇ ਕੋਲੇ, ਫੋਟੋ ਹੈਗੀ ਆ ਜਦੋਂ ਇਹ ਸੂਣ ਵਾਲੀ ਸੀ। ਹਜੇ 10-12 ਦਿਨਾਂ ਦੀ ਕੱਚੀ ਆ, ਵਜਨ ਵਜਨ ਬਹੁਤ ਹੈ। ਪੰਜਾਬ ਵਾਲੀ ਜਰਸੀ ਪੂਰੀ ਭਾਰੀ ਨਰੋਈ ਨਿੱਗਰ ਹੈ। HF ਵਹਿੜਾਂ ਵਰਗਾ ਹਵਾਨਾ, ਥਣਾਂ ਦੀ ਸਾਫ ਸੁਥਰੀ ਆ। ਵਲ ਢਿੱਲਾਂ ਹਜੇ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ। ਦਿਨ ਜ਼ਰੂਰ 10-12 ਪਏ ਆ ਹਜੇ। 10-12 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। HF ਵਹਿੜਾਂ ਨਾਲੋਂ ਵੱਡਾ ਹਵਾਨਾ ਤਿਆਰ ਕਰਕੇ ਸੂਣਾ, ਕਿਉਂਕਿ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ। ਬਾਕੀ ਦੂਜੇ ਸੂਏ ਦੀ ਤੁਹਾਨੂੰ ਫੋਟੋ ਵਿਖਾ ਦਿੰਨੇ ਆ ਪੂਰੀ ਤਿਆਰੀ ਦੀ। ਇਸ ਟਾਈਮ 10-12 ਦਿਨਾਂ ਦੀ ਕੱਚੀ ਆ। ਥਣ ਸੋਹਣੇ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ, ਗੁਲਾਬੀ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪੂਰੀ ਭਾਰੀ ਫੁੱਲ ਵਜਨ ਵਾਲੀ ਤੀਜਾ ਸੂਆ ਪੰਜਾਬ ਵਾਲੀ ਜਰਸੀ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ, ਪਰ ਚੰਗੇ ਦੁੱਧ ਵਾਲੀ ਜਰਸੀ ਮਿਲਦੀ ਬਹੁਤ ਘੱਟ ਹੈ। 32 ਲੀਟਰ ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ। ਮੁੱਲ ਜਾਇਜ਼ ਆ ਬਾਈ?
ਮੁੱਲ ਬਾਈ 95,000।
ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਿਆਂਗੇ ਬਾਈ, ਖੁੱਲ੍ਹਾ ਮਾਣ ਤਾਨ ਕਰ।
ਫੋਟੋ ਵਿਖਾ ਦਈਏ।
ਹਾਂਜੀ, ਫੋਟੋ।
ਦੋਸਤੋ, 95,000 ਬਾਈ ਡਿਮਾਂਡ ਕਰਦਾ, ਮਾਣ ਤਾਨ ਹੋ ਜੂ। ਜਾਤ ਬਰੀਡ ਫੁੱਲ ਹੀ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਜਰਸੀ। ਤੀਜੇ ਸੂਏ ਹੁਣ ਕਰਮਾਂ ਵਾਲੀ ਸੂਣ ਨੂੰ ਤਿਆਰ ਹੈ। ਦੋ ਸੂਏ ਵੀਰ ਕਹਿੰਦਾ ਆਪਾਂ ਦੁੱਧ ਪੀਤਾ, ਤੀਜੇ ਸੂਏ ਹੁਣ ਇਹਨੇ ਸੂਣਾ। ਆਹ ਵੇਖੋ ਤਿਆਰੀ ਵਹਿੜ ਦੀ, ਐਚ ਐਫ ਵਹਿੜਾਂ ਨਾਲੋਂ ਵੱਡਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਮੁੱਲ 95,000 ਹੈ, ਮਾਣ ਤਾਨ ਹੋ ਜੂ। ਕੱਲੀ ਕੱਚੀ ਕੱਚੀ ਆ, ਲੇਵਾ ਐਰਕੀ ਕਰਮਾਂ ਵਾਲੀ ਪੂਰਾ ਵੱਡਾ ਡਬਲ ਤਿਆਰ ਕਰਨਾ ਕਰਮਾਂ ਵਾਲੀ ਨੇ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਹਵਾਨੇ ਦੇ ਚਾਰ ਚੁਫੇਰੇ ਫੁੱਲ ਵਜਣਾ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। 2 ਨੰਬਰ ਤੇ ਆ ਜਾਈਏ ਭਰਾ ਮੇਰਿਆ।
ਇਹ 2 ਨੰਬਰ ਪਹਿਲੇ ਸੂਏ ਵੈੜ ਨੇ ਸੂਣਾ ਹੀ, ਦੁੱਧ ਇਹ ਦਿੰਦੀ ਆ 4 ਕਿਲੋ।
ਠੀਕ ਹੈ।
ਹਾਂਜੀ, ਇਹ ਵੈੜ 40 145 ਦੀ ਆਈ ਗਾਂ, ਡੈਨਮਾਰਕ ਦਾ ਟੀਕਾ ਭਰਿਆ ਹੋਇਆ ਜੀ ਇਹਦੇ 40 156।
ਠੀਕ ਆ, ਆਪ ਵੀ ਡੈਨਮਾਰਕ ਦੀ ਹੈ, ਗੱਭਣ ਵੀ ਡੈਨਮਾਰਕ ਤੋਂ ਆ।
ਹਾਂਜੀ, ਇਹ ਆਪ 40 145 ਦੀ ਆ ਇਹ ਆਪ।
ਹੂੰ, ਸਹੀ ਆ।
40 146 ਤੋਂ ਗੱਭਣ ਹੈ, 56 ਤੋਂ ਗੱਭਣ ਹੈ ਜੀ।
ਕਿੰਨਵੇਂ ਸੂਏ ਸੂੰਦੀ ਆ?
ਇਹ ਪਹਿਲੇ ਸੂਈ ਸੂੰਦੀ ਆ ਬਾਈ, ਪਹਿਲਾਂ ਦੁੱਧ ਦਿੰਦੀ ਆ ਇਹ 4 ਕਿਲੋ।
4 ਕਿਲੋ ਦੁੱਧ ਆ।
4 ਕਿਲੋ।
ਕੱਢੀਏ ਬਾਹਰ ਨੂੰ। ਇਹਦਾ ਮੁੱਲ ਆ?
ਇਹਦਾ ਬਾਈ ਆਪਾਂ ਤਿੰਨਾਂ ਦਾ ਹੀ ਕਰ ਦਾਂਗੇ ਮੁੱਲ ਬਾਈ।
ਠੀਕ ਹੈ।
ਹਾਂਜੀ।
ਤਿੰਨਾਂ ਦਾ ਦੱਸ ਦੇ ਫਿਰ ਪਹਿਲਾਂ ਹੀ।
ਇਹਦਾ ਤਿੰਨਾਂ ਦਾ 1.35 ਹੈ ਜੀ, ਤਿੰਨਾਂ ਦਾ ਮੁੱਲ।
ਕੱਢੀਏ ਬਾਹਰ।
ਦੋਸਤ, ਕੱਲੀ ਕੱਲੀ ਦਾ ਕਰਾਉਣਾ, ਕੱਲੀ ਕੱਲੀ ਦਾ ਵੀ ਆਪਾਂ ਕਰ ਦਾਂਗੇ।
ਕੱਲੀ ਕੱਲੀ ਦਾ ਵੀ ਮੁੱਲ ਹੋ ਜਾਊਗਾ। ਤੇ ਵੀਰ ਕਹਿੰਦਾ ਜੇ ਕੋਈ ਇਕੱਠੀਆਂ ਲੈਣ ਦਾ ਚਾਹਵਾਨ ਆ ਤੇ ਇਕੱਠੀਆਂ ਹੀ ਦੇ ਦਿਆਂਗੇ ਆਪਾਂ ਤਿੰਨੇ ਵਹਿੜਾਂ। ਪਹਿਲੇ ਸੂਏ ਨੇ ਸੂਣਾ, ਦਿਨ ਕਿੰਨੇ ਦੱਸਿਆ?
ਦਿਨ ਬਾਈ ਇਹ ਚ ਪਏ ਆ 2 ਮਹੀਨੇ 10 ਦਿਨ।
2 ਮਹੀਨੇ 10 ਦਿਨਾਂ ਦੀ ਕੱਚੀ ਆ। ਵੀਰ ਕਹਿੰਦਾ ਦੁੱਧ ਦੇਣ ਲੱਗ ਗਈ ਸੀ ਇਹ, 4 ਕਿਲੋ ਦੁੱਧ ਐ ਇਸ ਟਾਈਮ। ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਹੀ ਅੱਗੇ ਪ੍ਰੈਗਨੈਂਟ ਆ, ਡੈਨਮਾਰਕ ਲੱਗਿਆ ਜਿਹਤੋਂ ਗੱਭਣ ਆ, ਮਾਣ ਤਾਣ ਹੋ ਜੂ।
ਐ ਨਹੀਂ ਵੀ ਬਾਈ ਝੂਠ ਮਾਰ ਕੇ ਜਮਾਂ ਸਹੀ ਸੀਮਨ ਲੱਗਿਆ, ਸਹੀ ਆਪਦੀ ਆ।
ਠੀਕ ਹੈ ਦੋਸਤੋ, ਵੀਰ ਕਹਿੰਦਾ ਇਹਦੇ 'ਚ ਕੋਈ ਭੋਰਾ ਵੀ ਝੂਠ ਨਾ ਹੋਊਗਾ, ਜਿਹੜੇ ਸੀਮਨ ਦੀ ਹੈਗੀ ਆ ਉਸੇ ਸੀਮਨ ਦੀ ਦੱਸਾਂਗੇ, ਜਿਹਤੋਂ ਗੱਭਣ ਆ ਉਹ ਵੀ ਅੱਗੇ ਉਹੀ ਸੀਮਨ ਹੋਊਗਾ। 2 ਮਹੀਨੇ 10 ਦਿਨ ਦੀ ਕੱਚੀ ਹੈ, ਜਰਸੀ ਬਰੀਡ ਹੈ, ਕਾਫੀ ਕਲਰ ਦੀ ਜਰਸੀ ਹੈ, ਚਾਰ ਹੀ ਥਣ ਹੈ, ਗੈਪ ਚ। ਕੱਲੀ ਦਾ ਮੁੱਲ ਕਿੰਨਾ ਹੋਊ?
ਕੱਲੀ ਦਾ ਮੁੱਲ 60,000 ਹੈ ਜੀ।
ਕੱਲੀ 60 ਦੀ। 3 ਨੰਬਰ।
ਇਹ ਤਿੱਲ ਵੈੜ ਹੈ, ਜਮਾਂਦਰੂ ਹੀ ਤਿੱਲ ਆ।
ਠੀਕ ਹੈ।
ਹਾਂਜੀ, ਇਹ 5000 ਬਾਹਰ ਦੀ ਹੈ ਜੀ।
ਠੀਕ ਹੈ ਜੀ।
ਗਾਂ ਡੈਨਮਾਰਕ ਦੇ ਟੀਕੇ ਤੋਂ 40 156 ਤੋਂ ਹੀ ਇਹ ਗੱਭਣ ਹੈ।
ਤੇ ਇੱਕ ਸੂਣ ਵਾਲੀ ਕਿੰਨਾ ਚਿਰ ਪਿਆ ਜੇ?
ਇਹ ਚ ਮਹੀਨਾ, 1 ਮਹੀਨਾ ਤੇ 10 ਦਿਨ ਰਹਿ ਗਏ।
ਇੱਕ ਮਹੀਨਾ 10 ਦਿਨ।
ਹਾਂਜੀ।
ਕੱਢੀਏ ਬਾਹਰ ਨੂੰ।
ਇਹ 20 ਲੀਟਰ ਦੀ ਗਾਰੰਟੀ ਹੈ ਜੀ, 20 ਲੀਟਰ ਦੁੱਧ ਦੇ ਚੋਇਆ ਆਪ ਆ ਇਹ ਸਾਨੂੰ।
ਇੱਕ ਠੀਕ ਹੈ, 20 ਲੀਟਰ ਦੁੱਧ ਦੀ ਵੀਰ ਕਹਿੰਦਾ ਇਹਦੀ ਗਾਰੰਟੀ ਹੈ, 20 ਲੀਟਰ ਦੁੱਧ ਆਪਾਂ ਚੋਇਆ। ਇਹ ਵੀ ਡੈਨਮਾਰਕ ਦੇ ਸੀਵਨ ਦੀ ਹੈ।
ਇਹ 5000 ਬਾਹਰ ਦੀ ਹੈ ਜੀ, ਗਾਂ 40 156 ਤੋਂ ਗੱਭਣ ਹੈ।
5062 ਦੀ ਆਪ ਹੈ ਤੇ ਗਾਂ ਡੈਨਮਾਰਕ ਦਾ ਹੀ ਸੀਵਨ ਲੱਗਿਆ।
ਇਹ ਤਿਲ ਆ ਜੀ ਜਮਾਂਦਰੂ।
ਜਮਾਂਦਰੂ ਤਿੰਨ ਥਣੀ ਆ। ਬਾਕੀ ਤੁਹਾਨੂੰ ਥਣ ਮੈਂ ਨੇੜੇ ਤੋਂ ਵਿਖਾ ਦੂੰ। ਪਰਲੇ ਪਾਸੇ ਵਾਲਾ ਮੂਹਰਲਾ ਥਣ ਹੈਗਾ ਕਿ ਥਣ ਹੀ ਹੈ ਨਹੀਂ?
ਥਣ ਹੀ ਹੈ ਨਹੀਂ ਬਾਈ ਜੀ, ਇਹ ਜਮਾਂਦਰੂ ਤਿਲ ਆ।
ਦੋਸਤੋ, ਜਵਾਂਦਰੂ ਹੀ ਤਿੰਨ ਥਣੀ ਹੈ। ਇੱਕ ਤਾਂ ਹੁੰਦਾ ਪਸ਼ੂ ਬਾਅਦ ਚ ਤਿਲ ਹੋਇਆ ਹੁੰਦਾ। ਆ ਤੁਸੀਂ ਵੇਖ ਲਓ, ਕਬਹਿਣੀ ਵਾਲੇ ਸਾਈਡ ਮੂਹਰਲੇ ਪਾਸੇ ਥਣ ਹੀ ਹੈ ਨਹੀਂ, ਮਗਰਲੇ ਪਾਸੇ ਥਣ ਹੈ। ਜਵਾਂਦਰੂ ਤਿੰਨ ਥਣੀ ਹੈ। ਇੱਕ ਇਹ ਕਿੰਨੇ ਚਿਰ ਦੀ ਕੱਚੀ ਆ?
1 ਮਹੀਨਾ ਤੇ 10 ਦਿਨਾਂ ਦੀ ਕੱਚੀ ਹੈ ਜੀ ਇਹ।
ਇੱਕ ਮਹੀਨਾ 10 ਦਿਨਾਂ ਦੀ ਕੱਚੀ ਆ। 20 ਲੀਟਰ ਦੁੱਧ ਦੀ ਵੀਰ ਕਹਿੰਦਾ ਗਾਰੰਟੀ, ਖੁੱਲਾ ਅਸੀਂ ਚੋਇਆ। ਸੀਲ ਸਾਊ ਤਾਂ ਇਹ ਕਰਮਾਂ ਵਾਲੀਆਂ ਫੁੱਲ ਹੀ ਹੁੰਦੀਆਂ, ਭਾਵੇਂ ਜਵਾਕ ਚੋ ਲੈਣ ਬੰਦੇ ਚ।
ਬਿਨਾਂ ਨਿਆਣੇ ਤੋਂ ਚੋਂਦੇ ਰਹੇ ਆ ਬਾਈ ਯਾਰ।
ਵਲ ਢਿੱਲਾਂ ਬਹੁਤ ਪਈਆਂ। ਇੱਕ ਮਹੀਨਾ 10 ਦਿਨਾਂ ਦੀ ਕੱਚੀ ਆ। ਜਵਾਂਦਰੂ ਤਿਲ, ਜੇ ਕੋਈ ਭੈਣ ਭਰਾ ਜਵਾਂਦਰੂ ਤਿਲ ਵੈੜ ਲੈਣ ਦਾ ਕੋਈ ਚਾਹਵਾਨ ਹੋਵੇ, ਸ਼ੌਕੀਨ ਵੀਰ ਹੋਵੇ, ਤਾਂ ਤੁਸੀਂ ਬੇਫਿਕਰ ਹੋ ਕੇ ਫੋਨ ਲਾ ਲਿਓ। ਤਿੰਨ ਹੀ ਥਾਣਾ।
ਸੀਲ ਪੂਰੀਆਂ ਜੀ, ਸੀਲ ਵੱਲੋਂ ਕੋਈ ਆਪਣੀ ਗਾਰੰਟੀ ਹੈ ਜੀ।
ਠੀਕ ਹੈ, ਸੀਲ ਸਾਊ ਸਾਰੀਆਂ ਫੁੱਲ ਤਾਂ ਬੱਕਰੀਆਂ ਵਰਗੀਆਂ ਹੀ ਹੁੰਦੀਆਂ।
ਹਾਂਜੀ।
4 ਨੰਬਰ ਤੇ ਆ ਜਾਈਏ।
ਇਹ ਜੀ ਰੋਨਾਲਡੋ ਦੀ ਵੈੜ ਆ ਜੀ।
ਠੀਕ ਹੈ,
ਹਾਂਜੀ, ਇਹਨੇ ਸੂਣਾ ਤੀਜੇ ਸੂਏ ਜੀ।
ਤੀਜੇ ਸੂਏ।
ਹਾਂਜੀ। ਇਹਦੇ ਟੀਕਾ ਭਰਿਆ ਹੋਇਆ ਜੀ, ਇਹ ABS ਦੇ ਟੀਕੇ ਦੀ ਆਪ ਤਾਂ ਰੋਨਾਲਡੋ ਦੀ 5074 ਇਹਦੇ ਭਰਿਆ ਹੋਇਆ ਜੀ।
ਕਿੰਨੇ ਚਿਰ ਦੀ ਕੱਚੀ ਆ?
ਇਹ 3 ਮਹੀਨਿਆਂ ਦੀ ਕੱਚੀ ਹੈ।
ਤਿੰਨਾਂ ਦੁੱਧ ਦਿੰਦੀ ਆ ਨਾ?
ਹਾਂ, ਦੁੱਧ ਦਿੰਦੀ ਹੈ ਜੀ 4 ਕਿਲੋ।
4 ਕਿਲੋ।
ਹਾਂਜੀ।
6 ਮਹੀਨੇ ਦੀ ਗੱਭਣ ਆ ਜਾਣੀ ਕਿ।
ਹਾਂਜੀ, 6 ਮਹੀਨਿਆਂ ਦੀ ਗੱਭਣ।
ਕੱਢੀਏ ਬਾਹਰ ਨੂੰ। ਕਿੰਨੇ ਦੀ ਇਹ?
ਇਹ ਬਾਈ 35,000 ਦੀ ਦੇ ਦਿਆਂਗੇ
ਕੱਢੀਏ ਬਾਹਰ ਨੂੰ।
ਬਾਕੀ ਤਿੰਨਾਂ ਦਾ ਮੁੱਲ ਹੈ 1.35 ਆ ਜੀ, ਦੂਜੀਆਂ 60-60 ਦੀਆਂ ਦੇਵਾਂਗੇ ਆਪਾਂ।
ਠੀਕ ਹੈ, ਆਹ ਦੋਵੇਂ ਵਹਿੜਾਂ 60 60 ਦੀਆਂ।
ਹਾਂਜੀ।
2 ਨੰਬਰ ਤੇ 3 ਨੰਬਰ 60 60 ਹਜ਼ਾਰ ਦੀਆਂ ਬਾਈ ਕਹਿੰਦਾ ਦੇਵਾਂਗੇ। 3 ਨੰਬਰ ਲਾਸਟ 35,000 ਦੀ, 4 ਕਿਲੋ ਦੁੱਧ ਹੈ।
ਇਹਦੇ ਪੈਰ ਬਣਾਉਣ ਵਾਲੇ ਆ ਬਾਈ ਜੀ, ਮਾੜੇ ਜਿਹੇ ਪੈਰ ਤੋਂ ਹਰਕਤ ਬਣਾਉਂਦੀ ਆ ਵਿਚਾਰੀ।
ਦੋਸਤੋ, ਨਹੁੰ ਵਧੇ ਵੇ ਆ, ਤੁਸੀਂ ਵੇਖ ਲਓ। ਤਾਂ ਹੀ ਇਹ ਲੰਗ ਮਾਰਦੀ ਆ ਤੁਸੀਂ ਵੀ।
ਇਹ ਥੋੜਾ ਜਿਹਾ ਮੀਂਹ ਦਾ ਕਰਕੇ ਨਹੀਂ ਬਣਵਾਏ ਤੇ ਨਹੀਂ ਤਾਂ ਨਹੁੰ ਦਾ ਬਣਵਾ ਦੇ।
ਠੀਕ ਹੈ, ਮੋੜ ਲਿਆ ਦੋਸਤੋ, ਲੰਗ ਮਾਰਦੀ ਆ, ਨਹੁੰ ਕਰਕੇ ਮਾਰਦੀ ਆ। ਪੈਰ ਬਣਾਉਣ ਵਾਲੇ ਆ, ਤੁਸੀਂ ਵੇਖ ਲਓ। ਆ ਨਹੁੰ ਉੱਤੇ ਚੜਦਾ, ਘੁਮਾ ਲਓ ਜੀ। ਆਹ ਵੇਖੋ ਹੁਣ ਤੁਸੀਂ।
4 ਕਿਲੋ ਦੁੱਧ ਹੈ, 35,000 ਦੀ ਦੇ ਦੇਣੀ ਆ। 6 ਮਹੀਨਿਆਂ ਦੀ ਗੱਭਣ ਆ। ਤੀਜੇ ਸੂਏ ਇਹ ਹੁਣ ਸੂਣ ਨੂੰ ਤਿਆਰ ਹੈ। ਦੂਜੇ ਸੂਏ ਸੂਈ ਆ, ਤੀਜੇ ਵਾਸਤੇ ਗੱਭਣ ਹੈ। 3 ਮਹੀਨਿਆਂ ਦੀ ਕੱਚੀ ਹੈ, ਸੌਰੀ, ਮੇਥੋਂ ਤਿਆਰ ਮੂੰਹ ਚੋਂ ਨਿਕਲ ਗਿਆ। 3 ਮਹੀਨਿਆਂ ਦੀ ਕੱਚੀ ਹੈ, ਤੋਕੜ ਗੱਭਣ ਆ, 35,000 ਦੀ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਜਰਸੀਆਂ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹਦੇ ਜਿਹੜੀ ਵੀ ਜਰਸੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ। ਪਿੰਡ ਜਿਉਣ ਵਾਲਾ, ਘਰੇਲੂ ਪਸ਼ੂ ਆ। ਜਿਹੜਾ ਵੀ ਭੈਣ ਭਰਾ ਲੈਣ ਦਾ ਚਾਹਵਾਨ ਆ, ਭਾਈ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।